ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਫੋਨ ਲਾਈਨ ਤੇ ਮੌਜੂਦ ਨੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੰਗੂ ਸਾਹਿਬ, ਸਰੋਤਿਆਂ ਦਰਸ਼ਕਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਡਾਕਟਰ ਸਾਹਿਬ, ਅਕਾਲੀਆਂ ਦਾ ਤੇ BJP ਦਾ ਅਲਾਇੰਸ, ਆਪਾਂ ਨੇ ਵੀ ਅਕਾਲੀ ਪੋਲੀਟਿਕਸ ਤੇ ਕਈ ਵਾਰ ਗੱਲਬਾਤ ਕੀਤੀ ਤੇ ਅਕਾਲੀਆਂ ਨੂੰ ਪਸੰਦ ਵੀ ਆਈ ਖੈਰ ਉਹ, ਤੇ ਹੁਣ ਚੋਣ ਹੈ ਅਕਾਲੀਆਂ ਦਾ BJP ਦੇ ਨਾਲ ਅਲਾਇੰਸ, ਗੱਲਬਾਤ ਬਣ ਨਹੀਂ ਰਹੀ, ਮੀਟਿੰਗਾਂ ਵੀ ਹੋ ਰਹੀਆਂ ਨੇ, ਮੀਟਿੰਗਾਂ ਵੀ ਬੇਸਿੱਟਾ ਰਹਿ ਰਹੀਆਂ ਨੇ, ਕਾਫੀ ਮਤਲਬ ਕਿ ਸਿਆਸੀ ਕਾਰਨ ਵੀ ਹੈਗੇ ਨੇ, ਟੈਕਨੀਕਲੀ ਕਾਰਨ ਵੀ ਹੈਗੇ ਨੇ। ਤੋ ਹੁਣ ਜਿਹੜਾ ਰਾਬਤਾ ਬਣ ਰਿਹਾ ਸੀ ਉਹ ਵੀ ਸਿਰੇ ਨਹੀਂ ਚੜ੍ਹਿਆ। BJP ਨੇ ਕਹਿੰਦੇ ਕਿ ਆਰਡਰ ਵੀ ਕਰਤਾ ਕਿ ਇਹ ਪੰਜਾਬ ਦੀ ਯੂਨਿਟ ਹੈ ਕਿ ਤੁਸੀਂ ਹੁਣ ਆਪਣੇ ਤੇਰਾਂ ਬੰਦਿਆਂ ਦੀ ਤਿਆਰੀ ਕਰੋ। ਦੂਜੇ ਪਾਸੇ Sukhbir ਸਿੰਘ Badal ਸਾਹਿਬ ਨੇ ਵੀ ਕਹਿ ਤਾ ਕਿ ਆਪਣੀ ਤੁਸੀਂ ਭਾਰਤ ਜੋੜੋ ਯਾਤਰਾ ਵੱਲ ਹੁਣ ਫੋਕਸ ਕਰੋ ਕਿ ਹੁਣ ਦੇਖਾਂਗੇ ਫਿਰ ਅੱਗੇ ਕੀ ਬਣਦਾ। ਸੋ ਇਹ ਮਤਲਬ ਕਿ ਬਣਦੀ ਨਹੀਂ ਫਿਰ ਡਾਕਟਰ ਸਾਹਿਬ ਗੱਲ ਹੈਗੀ ਜੀ।
ਭੰਗੂ ਸਾਹਿਬ ਦੇਖੋ, ਪਿਛਲੇ ਦਿਨਾਂ ਦਾ ਜਿਸ ਤਰ੍ਹਾਂ ਦੀਆਂ ਡਿਵੈਲਪਮੈਂਟਸ ਹੋਈਆਂ ਨੇ ਨਾ, ਉਹ 'ਚ ਦੋ ਚੀਜ਼ਾਂ ਬੁਨਿਆਦੀ ਕੰਟਰਾਡਿਕਸ਼ਨਸ ਨੇ ਜਿਹੜੀਆਂ ਹੱਲ ਨਹੀਂ ਹੋ ਰਹੀਆਂ। ਬੁਨਿਆਦੀ ਕੰਟਰਾਡਿਕਸ਼ਨ ਇਹ ਹੈ ਕਿ BJP ਅਸਲ ਦੇ ਵਿੱਚ ਡਿਵਾਈਸਿਵ ਏਜੰਡੇ ਦੇ Election ਲੜਨਾ ਚਾਹੁੰਦੀ ਹੈ, ਜਿਹਦੇ 'ਚ ਪੰਜਾਬ ਉਹਨਾਂ ਦੇ ਨਿਸ਼ਾਨੇ 'ਤੇ ਹੈ। ਪੰਜਾਬ ਦੇ ਵਿੱਚ ਸੈਪਰੇਟਿਸਟ ਲੋਕ ਨੇ ਜਿਹੜੇ, ਉਹਨਾਂ ਨੂੰ ਉਹ ਵਧਾ ਚੜ੍ਹਾ ਕੇ ਦਿਖਾ ਕੇ ਬਾਕੀ ਹਿੰਦੁਸਤਾਨੀਆਂ ਤੋਂ ਵੋਟਾਂ ਲੈਣੀਆਂ ਚਾਹੁੰਦੇ ਨੇ। ਮੋਟਾ ਹਿਸਾਬ ਇਹ ਹੈ। Akali-Dal ਦਾ ਜਿਹੜਾ ਆਧਾਰ ਹੈ ਉਹ ਰੂਰਲ ਹੈ, ਕਿਸਾਨਾਂ ਦੇ ਵਿੱਚ ਹੈ, ਅਤੇ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਉਹਨਾਂ ਨੂੰ ਜਚਾਉਣ 'ਚ ਕਾਮਯਾਬ ਹੋ ਗਏ। ਪਹਿਲਾਂ ਤਾਂ Akali-Dal ਨੂੰ ਉਹਨੇ ਖੰਡਾਉਣ ਦੀ ਵੀ ਕੋਸ਼ਿਸ਼ ਕਰੀ, ਜਿੱਡੇ ਵੱਡੇ ਵੱਡੇ ਚਿਹਰੇ ਚਲੇ ਗਏ ਸੀ BJP 'ਚ, ਉਹਨਾਂ ਨੂੰ ਅਸੀਂ ਆਪਣਾ ਹੀ ਕਰ ਲਾਂਗੇ, ਚਾਹੇ ਉਹ ਸਿਰਸਾ ਸਾਹਿਬ ਸੀ ਚਾਹੇ ਕੈਪਟਨ ਸਾਹਿਬ ਸੀ, ਉਹਨਾਂ ਨੂੰ ਸੀ ਵੀ ਅਸੀਂ ਆਪਣੀ ਬਣਾ ਲਾਂਗੇ ਗੌਰਮੈਂਟ। ਪਰ ਇੱਕ ਗੱਲ ਉਹ ਜੱਜ ਕਰ ਗਏ ਕਿ ਪੰਜਾਬ ਦੇ ਵਿੱਚ ਕੁਛ ਵੀ ਹੋ ਜਾਵੇ BJP ਦੇ ਨਾਂ 'ਤੇ ਵੋਟ ਨਹੀਂ ਪੈਣੀ। ਸੋ ਇਸ ਕਰਕੇ ਉਹਨਾਂ ਨੇ ਇਹ ਏਜੰਡੇ ਪੈਰਲਲ ਚੱਲ ਰਹੇ ਸੀਗੇ। ਦੇਖੋ, ਕੈਪਟਨ ਸਾਹਿਬ ਨੇ ਵੀ ਕਿਹਾ, ਜਾਖੜ ਸਾਹਿਬ ਨੇ ਵੀ ਕਿਹਾ, ਉਹ ਸਾਰੇ ਹੱਕ 'ਚ ਸੀਗੇ ਕਿ ਅਕਾਲੀਆਂ ਦੇ ਨਾਲ ਸਮਝੌਤਾ ਹੋਵੇ, ਹਾਲਾਂਕਿ ਹੋਣਾ ਨਹੀਂ ਸੀ ਚਾਹੀਦਾ ਵੈਸੇ ਉਹਨਾਂ ਨੂੰ ਹੱਕ 'ਚ। ਫਿਰ ਢੀਂਡਸਾ ਸਾਹਿਬ, ਬੀਬੀ ਜਗੀਰ ਕੌਰ, ਉਹ ਵਾਪਸ ਆ ਗਏ, ਉਹ ਵੀ ਕਿਸੇ ਨਾ ਕਿਸੇ ਹਿਸਾਬ ਦੇ ਨਾਲ ਸੈਂਟਰ ਦੀ BJP ਦੀ ਰਜ਼ਾਮੰਦੀ ਨਾਲ ਇਹ ਸਾਰੀਆਂ ਚੀਜ਼ਾਂ ਹੋਈਆਂ। ਪਰ ਦੋਨੇ ਚੀਜ਼ਾਂ ਫਿੱਟ ਨਹੀਂ ਬੈਠ ਰਹੀਆਂ। ਕਿਸਾਨਾਂ ਦਾ ਮੋਰਚਾ ਲਵਾਇਆ ਗਿਆ, ਕਿਸਾਨਾਂ ਦਾ ਮੋਰਚਾ ਅਜੇ ਵੀ ਚੱਲ ਰਿਹਾ ਹੈ। ਕੱਲ੍ਹ ਆਰ ਐਸ ਐਸ ਦਾ ਬਿਆਨ ਆ ਗਿਆ ਕਿ ਜੀ ਇਹ ਡਿਸਰਪਟਿਵ ਸ਼ਕਤੀਆਂ ਨੇ ਇਹ। ਸੋ ਉਹਨਾਂ ਨੂੰ ਹਿੰਦੁਸਤਾਨ ਦੇ ਵਿੱਚ ਬਹੁਤ ਜ਼ਿਆਦਾ ਨੇੜਤਾ Akali-Dal ਦੀ ਮਹਿੰਗੀ ਪੈ ਰਹੀ ਹੈ। ਅਕਾਲੀਆਂ ਨੂੰ ਇੱਥੇ ਰੂਰਲ ਇਲਾਕੇ ਦੇ ਵਿੱਚ ਉਹਨਾਂ ਦੇ ਨਾਲ ਓਪਨ ਨੇੜਤਾ ਜਿਹੜੀ ਉਹ ਮਹਿੰਗੀ ਪੈ ਰਹੀ ਹੈ।
ਅੰਦਰੋਂ ਅੰਦਰੀ ਪੋਜੀਸ਼ਨ ਬਣਦੀ ਇਹ ਜਾ ਰਹੀ ਹੈ ਕਿ BJP ਨੇ ਅਸਲ ਦੇ ਵਿੱਚ ਜਿਹੜੀਆਂ ਪਾਰਟੀਆਂ ਨੇ, ਚਾਹੇ ਉਹ ਆਪ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਕਹਿ ਲਓ Akali-Dal ਹੈ, ਉਹਦੇ 'ਚ ਜਿਹੜੇ ਲੀਡਰ ਥੋੜ੍ਹੇ ਬਹੁਤ ਬਿਜ਼ਨਸ ਇੰਟਰਸਟ ਵਾਲੇ ਨੇ ਉਹਨਾਂ ਨੂੰ ਘੇਰਿਆ ਹੋਇਆ, ਕਿਉਂਕਿ ਗੁਜਰਾਤ ਮਾਡਲ ਇਹੀ ਹੈ ਕਿ ਬਿਜ਼ਨਸ ਵਾਲੇ ਬੰਦੇ ਨੂੰ ਘੇਰ ਲਓ। ਅੱਛਾ, ਜਿਹਨੇ ਵੀ ਕੋਈ ਧੰਦਾ ਮਾੜਾ ਮੋਟਾ ਕਰਨਾ ਮਾਰਕੀਟ ਦੇ ਵਿੱਚ, ਬਹੁਤ ਸਾਰੀਆਂ ਏਜੰਸੀਆਂ ਇਨਕਮ ਟੈਕਸ ਤੋਂ ਲੈ ਕੇ ਜੀ ਐਸ ਟੀ ਤੋਂ ਕਿੰਨੀਆਂ ਹੀ ਸਾਰੀਆਂ ਨੇ। ਤੁਸੀਂ ਮਾੜਾ ਜਿਹਾ ਹੀ ਕਿਤੇ ਡਿਸਫੇਵਰ ਵਾਲਾ ਫੈਸਲਾ ਹੋ ਜਾਵੇ ਤਾਂ ਬੰਦੇ ਦਾ ਬਿਜ਼ਨਸ ਉੱਜੜ ਜਾਂਦਾ। ਆਪਾਂ ਦੇਖਿਆ ਵੀ ਬਿਲਕੁਲ ਸਾਰਾ ਕੁਛ ਹੁੰਦੇ ਸੁੰਦੇ ਮਨਪ੍ਰੀਤ ਤੇ ਆਲੀ ਦੇ ਵੀ ਈ ਡੀ ਦਾ ਛਾਪਾ ਪਿਆ ਸੀ।
ਜੀ।
ਸੋ ਇਹ ਹੁਣ ਸਟੇਟ ਤੇ ਮਾਰਕੀਟ ਬਣ ਗਈ ਹੈ ਇੱਕ। ਉਸ ਮਾਡਲ ਦੇ ਵਿੱਚ ਇਹ ਸਮਝੌਤਾ ਜਿਹੜਾ ਪਹਿਲਾਂ Badal ਸਾਹਿਬ ਉਹਨਾਂ ਦੇ ਟਾਈਮ ਹੁੰਦਾ ਸੀ ਕਿ ਮਤਲਬ ਹਿੰਦੂ ਵੋਟ ਤੇ ਸਿੱਖ ਵੋਟ ਵਾਲਾ, ਉਹ ਮਾਡਲ ਫਿੱਟ ਨਹੀਂ ਹੋ ਰਿਹਾ। ਵਿੱਚ ਇਹ ਵੀ ਗੱਲਾਂ ਚੱਲੀਆਂ ਵੀ ਥੋੜ੍ਹੇ ਜਿਹੇ ਜਿਹੜਾ ਧਾਰਮਿਕ ਏਜੰਡਾ ਹੈ ਬੰਦੀ ਸਿੰਘਾਂ ਵਾਲਾ ਜਾਂ ਹੋਰ ਕਰਕੇ ਥੋੜ੍ਹਾ ਜਿਹਾ ਇਹਨਾਂ ਨੂੰ ਲੈਜੀਟੀਮੇਸੀ ਦਿੱਤੀ ਜਾਵੇ, ਦੁਬਾਰਾ ਪੰਥਕ ਹੋ ਜਾਣ। ਪਰ ਉਹ ਜਿਹੜਾ BJP ਦਾ ਹੁਣ ਜਿਸ ਪਾਸੇ ਨੂੰ ਮੁਹਾਨ ਮੁੜਿਆ ਹੋਇਆ ਉਹਦੇ 'ਚ ਉਹ ਫਿੱਟ ਨਹੀਂ ਬੈਠ ਰਹੀ ਗੱਲ। ਇਸ ਕਰਕੇ ਇਹਨਾਂ ਨੇ ਵੀ ਹੁਣ ਬਾਈ ਤਰੀਕ ਦੀ ਮੀਟਿੰਗ ਰੱਖੀ ਹੋਈ ਹੈ, ਉਹਨਾਂ ਨੇ ਵੀ ਅੱਜ ਤਰਨਜੀਤ ਸਿੰਘ ਸੰਧੂ ਨੂੰ ਉੱਥੋਂ ਜੁਆਇਨ ਕਰਾ ਲਿਆ। ਸੋ ਮੇਰਾ ਖਿਆਲ ਹੈ ਓਪਨਲੀ ਦੋਨਾਂ ਦਾ ਜੋਟੀ ਪਾ ਕੇ ਪੰਜਾਬ 'ਚ ਤੁਰਨਾ ਜਿਹੜਾ ਔਖਾ ਹੈ, ਦੋਨਾਂ ਨੂੰ ਜਵਾਬ ਦੇਣੇ ਬਹੁਤ ਮੁਸ਼ਕਲ ਹੋ ਜਾਣਗੇ। ਮਤਲਬ ਇੱਕ ਨੌਜਵਾਨ ਕਿਸਾਨ ਮਾਰਿਆ ਜਾ ਚੁੱਕਿਆ ਹੈ, ਕਿਸਾਨ ਅਜੇ ਮੋਰਚਿਆਂ 'ਤੇ ਬੈਠੇ ਨੇ, ਹਾਲਾਂਕਿ ਉਹ ਵੀ ਚਾਹੇ BJP ਨੂੰ ਸੂਟ ਹੀ ਕਰਦਾ, ਉਹਨਾਂ ਦੀ ਵੱਡੀ ਲਾਰਜਰ ਪੋਲੀਟਿਕਸ ਦੇ 'ਚ ਉਹਨਾਂ ਨੂੰ ਸੂਟ ਕਰ ਰਹੀ ਹੈ ਗੱਲ, ਉਹ ਏਜੰਡਾ ਜਿਹੜਾ। ਸੋ ਜਿਹੜਾ ਡਿਵਾਈਸਿਵ ਤੇ ਡਿਸਰਪਟਿਵ ਏਜੰਡਾ ਉਹਦੇ 'ਚ ਫਿੱਟ ਨਹੀਂ ਬੈਠ ਰਹੀ ਗੱਲ। ਅਕਾਲੀ ਵੀ ਕੀ ਜਵਾਬ ਦੇਣਗੇ ਜੇ ਉਹ ਕਹਿ ਰਹੇ ਨੇ ਕਿ ਜੀ ਕਿਸਾਨ ਮਤਲਬ ਇਸ ਤਰ੍ਹਾਂ ਨੇ, ਫੁੱਟ ਪਾਊ ਸ਼ਕਤੀਆਂ ਨੇ ਜਾਂ ਇਹ ਗੜਬੜ ਕਰਨ ਵਾਲੀਆਂ ਸ਼ਕਤੀਆਂ ਨੇ, ਤਾਂ ਇਹ ਕਿਸ ਤਰ੍ਹਾਂ ਡਿਫੈਂਡ ਕਰਨਗੇ ਉਹਨਾਂ ਨੂੰ ਪਿੰਡਾਂ 'ਚ ਜਾ ਕੇ?
ਕਿਸਾਨੀ ਦਾ ਹੀ ਜ਼ਿਆਦਾ ਸ਼੍ਰੋਮਣੀ Akali-Dal ਦਾ।
ਹਾਂ, ਅੱਛਾ, ਇਹਨਾਂ ਨੂੰ ਚੋਟ ਵੱਡੀ ਵੱਜ ਚੁੱਕੀ ਹੈ ਇੱਕ ਹਿਸਾਬ ਦੇ ਨਾਲ। ਉਹਦੇ 'ਚ ਇਹ ਹੈ ਕਿ ਜਿੰਨਾ ਕੁ ਮੇਰਾ ਖਿਆਲ ਹੈ ਸੈਂਟਰ ਨਾਲ ਇਹਨਾਂ ਦਾ ਲੱਗ ਲਪੇਟ ਹੈ, ਓਨਾ ਕੁ ਭਗਵੰਤ ਮਾਨ ਦਾ ਵੀ ਹੈਗਾ। ਮਤਲਬ ਅੱਜ ਦੀ ਡੇਟ ਦੇ ਵਿੱਚ ਜੇ ਆਪਾਂ ਥੋੜ੍ਹਾ ਜਿਹਾ ਬਰੀਕੀ 'ਚ ਐਨਾਲਿਸਿਸ ਕਰੀਏ ਤਾਂ ਇਹ ਹੈ ਕਿ ਕੇਂਦਰ ਹੈ ਜਿਹੜਾ ਉਹ ਇੱਥੇ ਡਿਫਰੈਂਟ ਐਕਟਰਸ ਨੂੰ ਯੂਜ਼ ਤਾਂ ਕਰ ਰਿਹਾ, ਪਰ ਉਹਨਾਂ ਤੋਂ ਯੂਜ਼ ਨਹੀਂ ਹੋ ਰਿਹਾ। ਸਾਡੀ ਜਿਹੜੀ ਝਟਕਾ ਬੁੱਧੀ ਹੁੰਦੀ ਹੈ ਆਮ ਤੌਰ 'ਤੇ, ਆਪਣੀ ਆਦਤ ਹੈ ਇਹ ਪੰਜਾਬੀਆਂ ਦੀ ਤਾਂ ਖਾਸ ਕਰਕੇ, ਸਾਨੂੰ ਲੱਗਦਾ ਵੀ ਸਾਨੂੰ ਕਿਹੜਾ ਯੂਜ਼ ਕਰ ਲੂਗਾ, ਅਸੀਂ ਕਰ ਲਾਂਗੇ। ਉਹ ਜਿਹੜੀ ਛੋਟੀ ਮੋਟੀ ਚਲਾਕੀ ਹੈ ਉਹ ਨਹੀਂ ਚੱਲਦੀ ਹੁੰਦੀ। ਉਹਨਾਂ ਨੇ ਯੂਜ਼ ਕਰਿਆ, ਦੇਖੋ ਆਪਣੇ ਸਾਹਮਣੇ ਕਾਂਗਰਸ ਦੇ ਕਿੱਡੇ ਵੱਡੇ ਵੱਡੇ ਦਿੱਗਜ ਉੱਥੇ ਚਲੇ ਗਏ ਤੇ ਉਹਨਾਂ ਨੇ ਜਿੰਨਾ ਕੁ ਉਹਨਾਂ ਦਾ ਯੂਸੇਜ ਸੀਗਾ ਉਨੇ ਕੁ ਵਰਤ ਕੇ ਉਹਨਾਂ ਨੇ ਛੱਡ ਤੇ ਉਹ।
ਬਿਲਕੁਲ।
ਅੱਛਾ, ਉਹ ਗਏ ਇਸ ਕਰਕੇ ਨਹੀਂ ਸੀ ਕਿ ਉਹਨਾਂ ਦੀ ਆਈਡੀਓਲੋਜੀ ਨਾਲ ਕੋਈ ਪ੍ਰੇਮ ਸੀਗਾ ਜਾਂ ਹੋਰ ਸੀ, ਉਹਨਾਂ ਦੇ ਬਿਜ਼ਨਸ ਇੰਟਰਸਟ ਸੀ। ਕਿਸੇ ਨੂੰ ਈ ਡੀ ਨਾਲ, ਕਿਸੇ ਨੂੰ ਸੀ ਬੀ ਆਈ ਨਾਲ, ਇਹਨਾਂ ਦੇ ਨਾਲ ਕਰਿਆ। ਅੱਛਾ, ਇਹਨਾਂ ਤੋਂ ਡਰਦੇ ਗਏ ਆਪ ਵਾਲਿਆਂ ਤੋਂ। ਆਪ ਦੇ ਵਿੱਚ ਉਹੀ ਪੋਜੀਸ਼ਨ ਹੈ। ਤੁਸੀਂ ਦੇਖੋ ਨਾ, ਮਤਲਬ ਇੱਕ ਪਾਸੇ ਤਾਂ ਈ ਡੀ ਹੈ ਜਿਹੜੀ ਅੱਜ ਦੀ ਡੇਟ ਦੇ ਵਿੱਚ ਦੇਖੋ ਨਾ, ਜੇ ਮਾੜਾ ਜਿਹਾ ਵੀ ਤੁਸੀਂ ਮਤਲਬ ਕੋਈ ਬੁੱਧੀ ਨਾਲ ਦੇਖੇ ਤਾਂ ਉਹ ਜਿਹੜੀ ਡਾਕਟਰ ਕਵਿਤਾ ਉਹਨੂੰ ਤਾਂ ਉੱਥੋਂ ਚੱਕ ਲਿਆਂਦਾ।
ਉਸੇ ਕੇਸ ਦੇ ਵਿੱਚ ਕੇਜਰੀਵਾਲ ਜੀ ਨੂੰ ਅੱਜ ਨੌਵੇਂ ਸੰਮਨ ਗਏ ਨੇ,
ਹੂੰ ਬਿਲਕੁਲ।
ਮਤਲਬ ਉਹਨੂੰ ਉਹਨੂੰ ਕਿਸ ਤਰ੍ਹਾਂ ਦਸਤਾਨੇ ਪਾ ਕੇ ਹੈਂਡਲ ਕੀਤਾ ਜਾ ਰਿਹਾ ਹੈ।
ਜੀ।
ਸੋ ਇਹ ਇਹ ਨੰਗਾ ਜਿਹਾ ਹੀ ਹੈ ਸਭ ਕੁਝ ਆਪਣੇ ਸਾਹਮਣੇ, ਜੇ ਕੋਈ ਲੰਬੀ ਚੌੜੀ ਗੱਲ ਨਹੀਂ, ਪਰ ਜਿਹੜਾ ਜਿਹੜਾ ਫੇਸ ਹੈ, ਜਿਹੜੇ ਜਿਹੜਾ ਇਹ ਲੈ ਕੇ ਚੱਲਦੇ ਨੇ ਓਪਨ ਏਜੰਡੇ ਨੇ ਜਿਹੜੇ ਇਹਨਾਂ ਪਾਰਟੀਆਂ ਦੇ ਅੰਦਰੋਂ ਇੰਟਰਸਟ ਜਿੰਨੇ ਮਰਜ਼ੀ ਰਲੇ ਹੋਣ, BJP ਅਕਾਲੀਆਂ ਨਾਲ ਜੋਟੀ ਪਾ ਕੇ ਤੁਰ ਕੇ ਦਿਖਾਉਣਾ ਨਹੀਂ ਚਾਹੁੰਦੀ ਬਾਕੀ ਹਿੰਦੁਸਤਾਨੀ ਵੋਟ ਨੂੰ। ਅਕਾਲੀ ਜੇ ਇੱਥੇ ਤੁਰਨਗੇ ਤਾਂ ਉਹਨਾਂ ਨੂੰ ਮਤਲਬ ਪਿੰਡ ਪਿੰਡ ਮਤਲਬ ਫੇਸ ਕਰਨਾ ਪੈ ਸਕਦਾ, ਜਿਸ ਤਰ੍ਹਾਂ ਬੀਜੀ BJP ਵਾਲਿਆਂ ਦੇ ਜੁੱਤੀਆਂ ਪਈਆਂ ਨੇ, ਇਹਨਾਂ ਦੇ ਵੀ ਪੈ ਸਕਦੀਆਂ ਨੇ, ਔਰ ਪਰ ਸੈਂਟਰ ਹੀ ਪਵਾ ਸਕਦਾ, ਕਿਉਂਕਿ ਬਹੁਤ ਸਾਰੀਆਂ ਸ਼ਕਤੀਆਂ ਕੰਮ ਕਰ ਰਹੀਆਂ ਨੇ ਔਰ ਉਸੇ ਨੂੰ ਬਲੋ ਅਪ ਕੀਤਾ ਜਾ ਸਕਦਾ। ਗੋਦੀ ਮੀਡੀਆ 'ਚ ਵੀ ਦੇਖੋ ਤਾਂ ਮਤਲਬ ਜਿਹੜੇ ਮੋਡਰੇਟ ਸਿੱਖਾਂ ਨੂੰ ਵੀ ਬਰਦਾਸ਼ਤ ਨਹੀਂ ਕਰਦੇ, ਉੱਥੇ ਤਾਂ ਗੜਬੜ ਹੋ ਗਈ ਹੈ ਜੀ, ਪੰਜਾਬ ਤਾਂ ਗਿਆ। ਇਹ ਹੈ ਅਸਲ 'ਚ ਓਵਰਆਲ ਪਿਕਚਰ। ਸੋ ਉਹਦੇ 'ਚ ਫਿੱਟ ਨਹੀਂ ਬੈਠ ਰਹੀ ਗੱਲ। ਜੇ ਕਰਨਗੇ ਤਾਂ ਅਕਾਲੀਆਂ ਨੂੰ ਜ਼ਿਆਦਾ ਘਾਟਾ ਰਹੂਗਾ। ਬੇਸ਼ੱਕ ਉਹਨਾਂ ਦੇ ਵਿੱਚ ਬਹੁਤ ਸਾਰੇ ਬੰਦੇ ਐਸੇ ਹੋਣਗੇ ਜਿਨ੍ਹਾਂ ਦੀ ਬਹੁਤ ਮਜਬੂਰੀ ਬਣੀ ਹੋਊਗੀ ਬਿਲਕੁਲ, ਕਿ ਉਹਨਾਂ ਦਾ ਗੁਜ਼ਾਰਾ ਨਹੀਂ ਉਹ ਤੋਂ ਬਿਨਾਂ, ਜਿਵੇਂ ਸਿਰਸਾ ਸਾਹਿਬ ਦਾ ਗੁਜ਼ਾਰਾ ਹੀ ਨਹੀਂ ਸੀ, ਆਪਾਂ ਸਮਝ ਸਕਦੇ ਹਾਂ ਗੱਲ, ਆਈਡੀਓਲੋਜੀ ਆਪਣੀ ਜਗ੍ਹਾ, ਬਿਜ਼ਨਸ ਆਪਣੀ ਜਗ੍ਹਾ।
ਜੀ ਜੀ।
ਸੋ Akali-Dal ਅੱਜ ਦੀ ਡੇਟ ਤੇ ਜਿਹੜਾ Akali-Dal ਦਾ ਬੁਨਿਆਦੀ ਸੰਕਟ ਹੈ ਉਹ ਇਹ ਹੈ ਕਿ ਉਹ ਆਪਣੇ ਫਾਈਨਾਂਸ ਸੰਭਾਲੇ, ਆਪਣੇ ਬਿਜ਼ਨਸ ਸੰਭਾਲੇ, ਆਪਣਾ ਧੰਦਾ ਸੰਭਾਲੇ ਕਿ ਜਾਂ ਉਹ ਆਪਣਾ ਏਜੰਡਾ ਸੰਭਾਲੇ। ਅੱਛਾ, ਏਜੰਡਾ ਵੀ ਕਾਹਦਾ ਵੈਸੇ? ਹੁਣ ਹੁਣ ਇਹ ਉਹ ਆਪਾਂ ਕਹੀ ਜਾਂਦੇ ਹਾਂ ਅਕਾਲੀਆਂ ਨੂੰ ਸੌ ਗਾਲਾਂ ਕੱਢੀਏ ਬੇਸ਼ੱਕ ਆਪਾਂ, ਇਹ ਗੁਰਦੁਆਰਾ ਸੁਧਾਰ ਲਹਿਰ ਦੀਆਂ ਅਸੀਂ ਗੱਲਾਂ ਕਰੀ ਜਾਂਦੇ ਹਾਂ। ਅੱਜ ਉਹ ਸਿੱਖ ਹੈਗੇ, ਅੱਜ ਉਹ ਯੂਥ ਹੈਗਾ, ਅੱਜ ਉਹ ਧਰਮ ਧਾਰਮਿਕ ਜਜ਼ਬਾ ਹੈਗਾ।
ਜੀ ਜੀ
ਜੈਤੋਂ ਦੇ ਮੋਰਚੇ ਦੀਆਂ ਅਸੀਂ ਗੱਲਾਂ ਕਰਦੇ ਹਾਂ, ਠੀਕ ਹੈ, ਪਰ ਅੱਜ ਦੀ ਡੇਟ ਦੇ ਵਿੱਚ ਕੀ ਹੈ? ਮਤਲਬ ਜਿਹੜੀ ਧਾਰਮਿਕ ਭਾਵਨਾ ਉਹ ਵੀ ਮਤਲਬ ਸੋਸ਼ਲ ਮੀਡੀਆ ਤੱਕ ਹੀ ਸੀਮਿਤ ਰਹਿ ਗਈ ਹੈ। ਸੋ ਉਹਨਾਂ ਨੂੰ ਤਾਂ ਅਸੀਂ ਕਹੀ ਜਾ ਰਹੇ ਹਾਂ, ਉਹਨਾਂ ਨੂੰ ਨਿੰਦਣਾ ਤਾਂ ਸੌਖਾ ਹੁੰਦਾ ਕਿ ਜੀ ਇਹਨਾਂ ਨੇ ਏਜੰਡਾ ਛੱਡਤਾ। ਏਜੰਡਾ ਤਾਂ ਵੀ ਸਮਾਂ ਵੀ ਤਾਂ ਬਦਲ ਰਿਹਾ ਨਾ, ਮਾਰਕੀਟ ਬਦਲ ਰਹੀ ਹੈ, ਹਰ ਚੀਜ਼ ਬਦਲ ਰਹੀ ਹੈ, ਲਾਈਫ ਸਟਾਈਲ ਬਦਲ ਰਹੇ ਨੇ, ਲੋਕਾਂ ਦੇ ਵਿਸ਼ਵਾਸ ਬਦਲ ਰਹੇ ਨੇ। ਉਹਦੇ ਵਿੱਚ ਮਤਲਬ ਉਹ ਵੀ ਕੀ ਕਰ ਲੈਣਗੇ? ਉਹ ਹੁਣ ਅਠਾਰਵੀਂ ਸਦੀ ਥੋੜ੍ਹਾ ਲੈ ਆਉਣਗੇ ਇੱਥੇ, ਜੇ ਲਿਆਉਣਗੇ ਤਾਂ ਆਊਟਡੇਟ ਹੋ ਜਾਣਗੇ ਬਿਲਕੁਲ।
ਜੀ
ਮਤਲਬ ਤੁਸੀਂ ਅਕਾਲੀਆਂ ਨੂੰ ਛੱਡੋ, ਜਾਂ ਆਰ ਐਸ ਐਸ ਤਾਂ ਬਹੁਤ ਕੱਟੜ ਧਾਰਮਿਕ ਜਥੇਬੰਦੀ ਹੈ ਨਾ। ਅੱਜ ਦਾ ਜਿਹੜਾ ਹਿੰਦੂ ਯੂਥ ਹੈ ਕਿ ਜਿਹੋ ਜਿਹਾ ਆਰ ਐਸ ਐਸ ਬਣਾਉਣਾ ਚਾਹੁੰਦੀ ਹੈ ਉੱਦਾਂ ਦਾ ਹੈਗਾ?
ਜੀ।
ਅੱਜ ਹੀ ਜਿਹੜਾ ਉਹ ਕਿਹੜਾ ਉਹ ਯਾਦਵ, ਕਿਹੜਾ ਐਲਵਿਸ਼ ਯਾਦਵ ਫੜਿਆ ਗਿਆ, ਉਹ ਇਹ ਆਈਕਨ ਨੇ ਨਾ ਅੱਜ ਦੇ ਯੂਥ ਦੇ।
ਜੀ ਬਿਲਕੁਲ ਬਿਲਕੁਲ।
ਕਿੱਧਰਲੇ ਪਾਸਿਓਂ ਧਾਰਮਿਕ ਨੇ ਮੈਨੂੰ ਦੱਸੋ।
ਜੀ ਡਾਕਟਰ ਸਾਹਿਬ, ਕੀ ਸ਼੍ਰੋਮਣੀ Akali-Dal ਦੇ ਇਹ ਏਜੰਡਾ ਨਹੀਂ ਫਿੱਟ ਆ ਸਕਦਾ ਭਾਜਪਾ ਦਾ?
ਸੋ
ਤੁਸੀਂ ਦੇਖੋ ਕਿ ਭਾਜਪਾ ਹੁਣ ਵੱਡੇ ਤੌਰ ਦੇ ਉੱਪਰ ਆ, ਜਿਹੜੇ ਖੇਤਰੀ ਦਲ ਹੈਗੇ ਨੇ ਉਹਨਾਂ ਨੂੰ ਐਨ ਡੀ ਏ ਦੇ ਵਿੱਚ ਨਾਲ ਲੈ ਕੇ ਉਹ ਚੱਲ ਰਹੇ ਨੇ। ਆਂਧਰਾ ਪ੍ਰਦੇਸ਼ ਦੇ ਵਿੱਚ ਵੀ ਚੰਦਰ ਬਾਬੂ ਨਾਇਡੂ ਦੀ ਅਗਵਾਈ ਵਾਲੀ ਪਾਰਟੀ ਸੀ, ਉਹ ਤੇਲਗੂ ਦੇਸ਼ਮ ਪਾਰਟੀ ਜਾਂ ਪਵਨ ਕਲਿਆਣ ਜੀ ਹੋ ਗਏ ਜਨਸੈਨਾ ਵਾਲੇ, ਇਸ ਤਰੀਕੇ ਦੇ ਨਾਲ ਹੋਰ ਐਨ ਡੀ ਏ ਦੇ ਵਿੱਚ ਕਿੰਨੇ ਜਿਹੜੇ ਗਰੁੱਪ ਨੇ ਉਹਨਾਂ ਨੂੰ ਉਹ ਜੋੜਿਆ ਜਾ ਰਿਹਾ। ਨਿਤਿਸ਼ ਕੁਮਾਰ ਜੀ ਹੁਣ ਨਾਲ ਜੋੜ ਲਏ ਨੇ। ਕਰਨਾਟਕਾ ਦੇ ਵਿੱਚ ਜਿਹੜਾ ਉਹ ਕਿਹੜਾ ਦਲ ਸੀ, ਉਹ ਜਨਤਾ ਦਲ ਸੈਕੂਲਰ ਸੀ ਜਿਹੜਾ, ਉਹ ਸ਼ਾਮਲ ਹੋ ਗਿਆ ਸੀ।
ਹੂੰ
ਉੜੀਸਾ ਦੇ ਵਿੱਚ ਵੀ ਆਪਾਂ ਨੇ ਦੇਖਿਆ ਕਿ ਉੱਥੇ ਭਾਜਪਾ ਦੇ ਨਾਲ ਗੱਲਬਾਤ ਚੱਲ ਰਹੀ ਹੈ। ਜੰਮੂ ਕਸ਼ਮੀਰ ਦੇ ਵਿੱਚ ਜਿਹੜੀ ਉਹ ਪਾਰਟੀ ਹੈ ਨੈਕਾਂ, ਉਹਦੇ ਨਾਲ ਸਮਝੌਤੇ ਦੀ ਗੱਲ ਚੱਲ ਰਹੀ ਆ। ਮਹਾਰਾਸ਼ਟਰ ਦੇ ਵਿੱਚ ਸ਼ਿਵ ਸੈਨਾ ਜਾਂ ਰਾਕੰਪਾ, ਅਜੀਤ ਪਰ ਅਜੀਤ ਪਵਾਰ ਜੀ ਚਲੇ ਗਏ। ਇਹ ਮਤਲਬ ਇਹ ਇਹ ਚੀਜ਼ ਨਹੀਂ ਹੈ ਕਿ ਜੇ ਉਹ ਸਾਰੇ ਨਾਲ ਆ ਰਹੇ ਨੇ ਕਿ ਫਿਰ ਸ਼੍ਰੋਮਣੀ Akali-Dal ਵੀ ਨਾਲ ਲੈ ਲੂਗੀ, ਜਾਂ ਫਿਰ ਨਹੀਂ ਡਾਕਟਰ ਸਾਹਿਬ ਵੀ ਬਣਦੀ ਨਹੀਂ ਗੱਲ?
ਉਹਨਾਂ ਦਾ ਦੇਖੋ ਕੋਈ ਉਸ ਤਰ੍ਹਾਂ ਏਜੰਡੇ ਦੇ ਲੈਵਲ ਤੇ, ਆਇਡੈਂਟੀਟੀ ਦੇ ਲੈਵਲ ਤੇ ਮਤਭੇਦ ਨਹੀਂ ਹੈ। Akali-Dal ਦੀਆਂ ਦੋ ਬੁਨਿਆਦੀ ਚੀਜ਼ਾਂ ਨੇ, ਇੱਕ ਤਾਂ ਫੈਡਰਲਿਜ਼ਮ ਹੈ ਕਿ ਜੀ ਪੰਜਾਬ ਦੇ ਹੱਕ ਨੇ, ਪਾਣੀ ਨੇ, ਇਲਾਕੇ ਨੇ, ਪੰਜਾਬੀ ਹੈ, ਸਾਰਾ ਕੁਝ।
ਜੀ
ਦੂਜਾ ਉਹਨਾਂ ਦਾ ਹੈਗਾ ਧਾਰਮਿਕ ਏਜੰਡਾ। ਇਹ ਦੋ ਚੀਜ਼ਾਂ ਰੀਕਨਸਾਈਲ ਨਹੀਂ ਹੁੰਦੀਆਂ। ਉਹਨਾਂ ਦਾ ਯੂਨੀਟਰੀ ਏਜੰਡਾ ਹੈ, ਉਹਨਾਂ ਨੇ ਤਾਂ ਐਨ ਆਈ ਏ ਬਣਾ ਕੇ ਪ੍ਰੈਕਟੀਕਲੀ ਮਤਲਬ ਯੂਨੀਟਰੀ ਏਜੰਡਾ ਲਾਗੂ ਕਰਤਾ ਹੈ, ਮਤਲਬ law and order otherwise state the subject ਹੁੰਦਾ ਸੀ, ਹੁਣ ਉਹਨਾਂ ਦੇ ਅੰਡਰ ਹੈ, ਜਿੱਥੇ ਮਰਜ਼ੀ ਉਹ ਛਾਪੇ ਮਾਰਨ, ਜੋ ਮਰਜ਼ੀ ਕਰਨ।
ਜੀ ਜੀ
ਅੱਛਾ, ਬੀ ਬੀ ਐਮ ਬੀ ਜਿਸ ਤਰ੍ਹਾਂ ਹੋਇਆ, ਜਿਵੇਂ ਚੰਡੀਗੜ੍ਹ ਦੇ ਚਰਚੇ ਚੱਲਦੇ ਨੇ, ਉਹਨਾਂ ਦਾ ਸਟੈਂਡ ਬਿਲਕੁਲ ਕਲੀਅਰ ਹੈ। ਤਿੰਨ ਸੌ ਸੱਤਰ ਉਹਨਾਂ ਨੇ ਖਤਮ ਕਰਤੀ, ਉੱਥੇ ਜੋ ਵੀ ਸਿੱਟੇ ਨਿਕਲੇ, ਪਰ ਉਹਨਾਂ ਨੇ ਆਪਣਾ ਜੋ ਉਹਨਾਂ ਨੂੰ ਠੀਕ ਲੱਗਿਆ ਉਹਨਾਂ ਨੇ ਕਰਤਾ। Akali-Dal ਇਹਦੇ ਉਲਟ ਖੜਦਾ ਰਿਹਾ ਟ੍ਰੈਡੀਸ਼ਨਲੀ।
ਜੀ
ਪੰਜਾਬ ਦੇ ਵਿੱਚ ਬੇਸਿਕਲੀ ਵੀ ਇੱਕ ਐਂਟੀ ਐਸਟੈਬਲਿਸ਼ਮੈਂਟ ਤੇ ਐਂਟੀ ਉਹਦਾ ਜਜ਼ਬਾ ਹੈ, ਜਿਹੜਾ ਵੈਸੇ ਕਿਸਾਨਾਂ 'ਚ ਜਨਰਲੀ ਵੀ ਹੁੰਦਾ ਅਥਾਰਟੀ ਦੇ ਖਿਲਾਫ, ਪਰ ਪੰਜਾਬ ਦਾ ਸਪੈਸੀਫਿਕ ਪੰਜਾਬੀ ਆਇਡੈਂਟੀਟੀ ਹੈ ਜਿਹੜੀ, ਜਾਂ ਸਿੱਖ ਆਇਡੈਂਟੀਟੀ ਹੈ, ਉਹਦੇ 'ਚ ਇਹ ਚੀਜ਼ ਹੈਗੀ ਹੈ ਦਿੱਲੀ ਵਰਸਸ ਪੰਜਾਬ ਵਾਲੀ। ਇਹ ਉਹਨੂੰ ਛੱਡ ਕੇ ਸਰਵਾਈਵ ਨਹੀਂ ਕਰ ਸਕਦੇ। ਉਹ ਕਲਚਰਲ ਵੀ ਹੈ, ਰਿਲੀਜੀਅਸ ਵੀ ਹੈ ਤੁਸੀਂ ਕਹਿ ਲਓ, ਤੇ ਉਹਦੇ ਉੱਪਰ ਉਹਨਾਂ ਦੀ ਪੋਲਿਟਿਕਸ ਮਤਲਬ ਨਿਕਲੀ ਹੋਈ ਉਹਦੇ ਵਿੱਚੋਂ ਹੈ ਪੋਲਿਟਿਕਸ, ਚਾਹੇ ਉਹਦੇ 'ਚ ਰੂਪ ਜਿੰਨੇ ਮਰਜ਼ੀ ਉਹਦੇ ਬਦਲਦੇ ਚਲੇ ਜਾਣ।
ਜੀ
ਸੋ ਇਹ ਇੱਕ ਬਾਕੀ ਰੀਜਨਲ ਪਾਰਟੀਆਂ ਨਾਲੋਂ Akali-Dal ਦਾ ਇਹ ਡਿਫਰੈਂਟ ਹੈ ਕਿ ਇਹਨਾਂ ਦੀ ਆਇਡੈਂਟੀਟੀ ਦਾ ਇਹ ਇਸ਼ੂ ਖੜਾ ਹੋ ਜਾਂਦਾ ਹੈ। ਜੋ ਮਰਜ਼ੀ ਆਪਾਂ ਕਹੀ ਜਾਈਏ, ਜਿੰਨਾ ਮਰਜ਼ੀ ਅਮਰੀਕਾ ਤੋਂ ਪੜ੍ਹ ਕੇ ਆਏ, ਆਖਰ Sukhbir Badal ਨੂੰ ਦਾੜ੍ਹੀ ਖੋਲ੍ਹਣੀ ਪਈ ਨਾ,
ਜੀ ਜੀ
ਮਾਫੀ ਮੰਗਣੀ ਪਈ। ਮਤਲਬ ਇਹ ਸਿੰਬੋਲਿਕ ਹੈ, ਇਹ ਆਇਡੈਂਟੀਟੀਜ਼ ਜਿਹੜੀਆਂ ਇਹ ਬੜੀਆਂ ਡੀਪ ਰੂਟਡ ਨੇ, ਇਹ
ਉਹਨਾਂ ਦੇ ਬਿਲਕੁਲ ਆਪਣੇ ਪੋਲੀਟੀਕਲ ਇਸ਼ੂ ਹੋ ਸਕਦੇ ਨੇ, ਪਰ ਆਪਣਾ ਆਈਡੈਂਟੀਟੀ ਜਾਂ ਹੋਰ ਸਾਰੀ ਗੱਲਾਂ ਹੈਗੀਆਂ ਨੇ।
ਹੈਗੀਆਂ ਨੇ, ਹਾਂ।
ਜੀ
ਅੱਛਾ, ਦੂਜੀ ਚੀਜ਼ ਇਹ ਹੈ ਕਿ ਜਿਹੜੀ BJP ਹੈ ਅਸਲ ਦੇ ਵਿੱਚ ਉਹ ਇਹਨਾਂ ਛੋਟੇ ਛੋਟੇ ਜਿੰਨੇ ਵੀ ਹੈ ਇਹਨਾਂ ਨੂੰ ਯੂਜ਼ ਕਰ ਰਹੀ ਹੈ, ਮਤਲਬ ਇਹਨਾਂ ਨੂੰ ਕੋਈ ਪ੍ਰਮੋਟ ਨਹੀਂ ਕਰਨਾ ਚਾਹੁੰਦੀ। ਇਹ ਵੀ ਆਪਾਂ ਸਮਝ ਕੇ ਚੱਲੀਏ, ਜਿਵੇਂ ਮਤਲਬ ਅਮੀਰ ਕੋਈ ਰਿਸ਼ਤੇਦਾਰ ਉਹਦਾ ਜਿਹੜਾ ਵਿਆਹ ਹੁੰਦਾ ਨਾ, ਉਹ ਗਰੀਬ ਰਿਸ਼ਤੇਦਾਰਾਂ ਨੂੰ ਸੱਦ ਸੁੱਦ ਤਾਂ ਲੈਂਦਾ, ਪਰ ਉਹ ਇੰਨਾ ਕੀ ਹੁੰਦਾ ਬਾਕੀ ਦੁਨੀਆ ਨੂੰ ਦਿਖਾਉਣ ਲਈ ਵੀ ਇਹ ਵੀ ਨਾਲ ਹੀ ਹੈਗੇ ਮੇਰੇ, ਇੰਨਾ ਕੁ ਹੀ ਹੈ ਅਸਲ ਦੇ ਵਿੱਚ।
ਜੀ ਹੂੰ ਬਿਲਕੁਲ। ਜੀ ਜਾਂ
ਉਹ ਜਿਹੜਾ ਉਰਦੂ ਦਾ ਬਹੁਤ ਇੱਕ ਮਸ਼ਹੂਰ ਸ਼ੇਅਰ ਹੈ ਨਾ, ਉਹ ਤੁਸੀਂ ਸੁਣਿਆ ਹੋਣਾ ਹੈ ਕਿ ਬੜੇ ਲੋਗੋਂ ਸੇ ਮਿਲਨੇ ਮੇਂ ਹਮੇਸ਼ਾ ਫਾਸਲਾ ਰੱਖਣਾ।
ਦਰਿਆ ਸਮੁੰਦਰ ਸੇ ਮਿਲਾ ਉਹ ਦਰਿਆ ਨਹੀਂ ਰਹਿਤਾ।
ਬਿਲਕੁਲ ਬਿਲਕੁਲ।
ਉਹ ਇਹ ਹੈ ਅਸਲ ਦੇ ਵਿੱਚ ਡਰ ਹੈ ਜਿਹੜਾ।
ਜੀ, ਜਾਂ ਫਿਰ ਡਾਕਟਰ ਸਾਹਿਬ ਖੇਤਰੀ ਪਾਰਟੀ ਸ਼੍ਰੋਮਣੀ Akali-Dal ਹੈਗੀ ਹੈ, ਦਬਦਬਾ ਹੀ ਤਕੜਾ ਹੁੰਦਾ, ਮਾਇਆਵਤੀ ਵਾਂਗੂ ਇਹੀ ਐਲਾਨ ਕਰ ਦੇਣ ਕਿ ਅਸੀਂ ਸਮਝੌਤੇ ਨਹੀਂ ਕਿਸੇ ਨਾਲ ਕਰਨਾ, ਪਰ ਉਸ ਪਾਸੇ ਵੀ ਨਹੀਂ ਜਾਇਆ ਜਾਣਾ ਮਾਇਆਵਤੀ ਵਾਲੇ ਪਾਸੇ।
ਉਹ ਗੱਲ ਇਹ ਹੈ, ਦੇਖੋ ਇਹਨਾਂ ਦੇ ਬਹੁਤ ਸਾਰੇ ਜਿਹੜੇ ਹੁਣ ਮਤਲਬ ਜਿਹੜੀ ਸੈਕਿੰਡ ਰੈਂਕ ਲੀਡਰਸ਼ਿਪ ਹੈ ਉਹ ਬਿਜ਼ਨਸਮੈਨ ਨੇ ਛੋਟੇ ਮੋਟੇ ਉਹਨਾਂ ਦੀ ਉਹ ਮਤਲਬ ਸੰਗੀ ਮਰੋੜ ਸਕਦੇ ਨੇ, ਉਹਨਾਂ ਕੋਲ ਸ਼ਕਤੀ ਇਹ ਹੈਗੀ ਹੈ।
ਜੀ,
ਮੋਰਚੇ ਲਾਉਣ ਵਾਲੀ ਪਾਰਟੀ ਹੁਣ ਰਹੀ ਨਹੀਂ, ਮੋਰਚੇ ਲਾਉਣ ਵਾਲਾ ਕੰਮ ਫੜ ਲਿਆ ਕਿਸਾਨਾਂ ਨੇ
ਜੀ।
ਅੱਛਾ, ਫਿਰ ਵੀ ਇਹਨਾਂ ਦਾ ਅਜੇ ਆਧਾਰ ਹੈਗਾ, ਪੁਰਾਣੇ ਪਰਿਵਾਰ ਜੁੜੇ ਹੋਏ ਨੇ, ਹੋਰ ਹੈ, ਆਪਣੇ ਆਪ 'ਚ ਅਜੇ ਵੀ ਕਾਡਰ ਬੇਸਡ ਪਾਰਟੀ ਹੈਗੀ ਹੈ। ਜੇ ਇਹ ਇੱਕ ਤਰੀਕਾ ਇਹਨਾਂ ਕੋਲ ਹੈਗਾ ਜਿਹਨੂੰ ਇੰਟਰਸਟ ਐਗਰੀਗੇਸ਼ਨ ਕਹਿੰਦੇ ਨੇ, ਇਹਨਾਂ ਨੇ ਸਿਰਫ ਬਿਜ਼ਨਸ ਇੰਟਰਸਟ ਇਕੱਠੇ ਕਰ ਲਏ, ਉਹ 'ਚ ਕਲਚਰਲ ਜਾਂ ਹੋਰ ਜਿਹੜੇ ਇੰਟਰਸਟ ਸੀ ਨਾ ਵੱਡੇ ਲਾਰਜਰ ਜਿਹੜੇ ਆਇਡੈਂਟੀਟੀ ਵਾਲੇ, ਉਹ ਸ਼ਾਮਲ ਨਹੀਂ ਕੀਤੇ ਇਹਨਾਂ ਨੇ ਉਸ ਤਰੀਕੇ ਦੇ ਨਾਲ। ਜਿਹੜੇ ਫਰਿੰਜ ਲੋਕ ਸੀ ਬਹੁਤ ਗਰਮ ਖਿਆਲੀ ਜਾਂ ਹੋਰ ਜਿਹੜੇ ਜਿਹੜੇ ਬੰਦੀ ਸਿੰਘਾਂ ਵਾਲਾ ਮਸਲਾ ਹੈ, ਉਹ ਉਸ ਤਰੀਕੇ ਦੇ ਨਾਲ ਇਨਕਾਰਪੋਰੇਟ ਨਹੀਂ ਹੋਏ ਉਹ ਪੂਰੀ ਤਰ੍ਹਾਂ। ਅੱਛਾ, ਪੈਨੀਟ੍ਰੇਸ਼ਨ ਹੈ ਸੈਂਟਰ ਦੀ ਬਹੁਤ ਹੋ ਗਈ। ਹੁਣ ਸਾਡੇ ਤਾਂ ਦੇਖੋ ਨਾ ਮਤਲਬ ਗ੍ਰੰਥੀ ਤਾਂ ਸਾਡੇ BJP ਜੁਆਇਨ ਕਰ ਰਹੇ ਨੇ।
ਬਿਲਕੁਲ।
ਮਤਲਬ ਆਪਣੇ ਸਾਹਮਣੇ ਹੈ ਨਾ ਵੀ ਪੈਨੀਟ੍ਰੇਸ਼ਨ ਕਿੱਥੇ ਤੱਕ ਡੀਪ ਰੂਟਡ ਹੈਗੀ ਹੈ। ਸੋ ਇਹ ਹੁਣ ਇੱਕ ਚੇਂਜ ਦਾ ਦੌਰ ਹੈ, ਪਰ ਉਹਦੇ 'ਚ ਮੈਂ ਫਿਰ ਵੀ ਸਮਝਦਾ ਵੀ ਅਕਾਲੀ ਫਿਰ ਵੀ ਮਤਲਬ ਬਾਵਜੂਦ ਖਿਲਾਰਾ ਪਾਉਣ ਦੇ Akali-Dal ਨੂੰ ਖਿਲਾਰ ਨਹੀਂ ਸਕਿਆ ਸੈਂਟਰ ਪੂਰੀ ਤਰ੍ਹਾਂ ਉਹਨੂੰ ਗਾਲਾਂ ਜਿੰਨੀਆਂ ਮਰਜ਼ੀ ਲੋਕ ਕੱਢੀ ਜਾਣ, ਦੇਖੋ ਉਹ ਤਾਂ ਹੁੰਦਾ ਹੀ ਹੈ, ਵਿਰੋਧ ਵੀ ਹੁੰਦਾ, ਸਾਰਾ ਕੁਛ ਹੁੰਦਾ, ਪਰ ਜਿਹੜੀ ਇਹਦੀ ਘਰ ਵਾਪਸੀ ਹੋ ਰਹੀ ਹੈ ਜਾਂ ਹੋਰ ਕਰ ਰਹੇ, ਇਹਨਾਂ 'ਚ ਵੀ ਰਿਅਲਾਈਜੇਸ਼ਨ ਹੋ ਰਹੀ ਹੈ, ਸੈਂਟਰ 'ਚ ਵੀ ਹੋ ਰਹੀ ਹੈ ਕਿ ਇਹਨਾਂ ਨੂੰ ਇਸ ਤਰ੍ਹਾਂ ਅਸੀਂ ਨਹੀਂ ਜਿੱਤ ਸਕਦੇ।
ਜੀ।
ਸੋ ਇਹ ਵੀ ਇੱਕ ਆਪਣੇ ਆਪ 'ਚ ਡਿਵੈਲਪਮੈਂਟ ਤਾਂ ਹੈਗੀ ਹੋਈ ਹੈ।
ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਵਿੱਚ ਤੁਸੀਂ ਜਾਣਕਾਰੀ ਸਾਂਝੀ ਕੀਤੀ
ਸ਼ੁਕਰੀਆ ਜੀ ਭੰਗੂ ਸਾਹਿਬ, ਸਰੋਤਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ, thank you.
ਜੀ।